ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਬੀਤੇ ਮਹੀਨੇ ਤਾਰਾਨਾਕੀ ਦੇ ਇੱਕ ਵਿਅਕਤੀ ਦੇ ਵੱਲੋਂ ਡੇਅਰੀ ਦੇ ਬਾਹਰ ਖੜੀ ਕਾਰ ਨੂੰ ਚੋਰੀ ਕਰ ਲਿਆ ਗਿਆ, ਜਿਸ ਦੇ ਵਿੱਚ ਇੱਕ ਬੱਚਾ ਵੀ ਸ਼ਾਮਲ ਸੀ। ਇਸ ਵਿਅਕਤੀ ਦੇ ਵੱਲੋਂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੀਤੇ ਦਿਨ ਕੋਰਟ ਦੇ ਵਿੱਚ ਨਕਾਰ ਦਿੱਤਾ ਗਿਆ ਤੇ ਨਹੀਂ ਮੰਨਿਆ ਗਿਆ। ਦੱਸ ਜਾਣੇ ਕਿ ਇਹ ਘਟਨਾ ਦਸ ਮਈ ਦੀ ਇੱਕ ਡੇਅਰੀ ਦੇ ਬਾਹਰ ਦੀ ਆ। ਮਾਈਕਲ ਜੇ ਸਮਿਥ ਦੇ ਮੁਤਾਬਿਕ ਇਹ ਕਾਰ, ਜਿਸ ਦਾ ਇੰਜਨ ਸਟਾਰਟ ਸੀ, ਇਹ ਡੇਅਰੀ ਦੇ ਬਾਹਰ ਖੜੀ ਸੀ। ਉਸ ਦੇ ਵੱਲੋਂ ਕਾਰ ਨੂੰ ਚੋਰੀ ਕੀਤਾ ਗਿਆ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਵਿੱਚ ਇੱਕ ਬੱਚਾ ਵੀ ਮੌਜੂਦ ਸੀ। ਹਾਲਾਂਕਿ ਉਸ ਦੇ ਵੱਲੋਂ ਕੁਝ ਦੂਰੀ ਤੇ ਜਾ ਕੇ ਇਸ ਬੱਚੇ ਨੂੰ ਇੱਕ ਜਗ੍ਹਾ ਤੇ ਘਾਹ ਦੇ ਉੱਤੇ ਛੱਡ ਦਿੱਤਾ ਗਿਆ ਤੇ ਉਹ ਉੱਥੋਂ ਫਰਾਰ ਹੋ ਗਿਆ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੀ ਪੇਸ਼ੀ ਬੀਤੇ ਦਿਨ ਨਿਊ ਪਲੇਮਾਊਥ ਡਿਸਟ੍ਰਿਕਟ ਕੋਰਟ ਦੇ ਵਿੱਚ ਹੋਈ, ਜਿੱਥੇ ਉਸਨੇ ਆਪਣੇ ਤੇ ਲੱਗੇ ਅਗਵਾ ਕਰਨ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਹਾਲਾਂਕਿ ਉਸ ਦੇ ਵੱਲੋਂ ਚੋਰੀ ਦੇ ਇਲਜ਼ਾਮ ਨੂੰ ਮੰਨ ਲਿਆ ਗਿਆ। ਫਿਲਹਾਲ ਇਸ ਦੀ ਪੇਸ਼ੀ ਬਾਈ ਅਗਸਤ ਨੂੰ ਇਸ ਕੇਸ ਦੇ ਉੱਤੇ ਰਿਵਿਊ ਕੀਤਾ ਜਾਏਗਾ। ਉਦੋਂ ਤੱਕ ਇਸ ਨੂੰ ਕਸਟਡੀ ਦੇ ਵਿੱਚ ਹੀ ਰੱਖਿਆ ਗਿਆ।